ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਆਪਣਾ ਜੀ?
ਰਾਜਿੰਦਰ ਕੌਰ।
ਤੇ ਕਿਹੜੇ ਜਗ੍ਹਾ ਤੋਂ ਆਏ ਆ?
ਕਾਲਰਾ ਪਿੰਡ ਤੋਂ।
ਕਾਲਰਾ ਪਿੰਡ ਤੋਂ ਆਏ ਆ। ਤੇ ਆਪਾਂ ਨੂੰ ਕੀ ਸਮੱਸਿਆ ਸੀ ਆਪਾਂ ਨੂੰ?
ਮੇਰੀ ਲੱਤ ਪੂਰੀ ਚ ਦਰਦ ਆਉਂਦੀ ਸੀ।
ਅੱਛਾ ਜੀ।
ਹਾਂਜੀ।
ਡਿਸਕ ਦੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ।
ਕਿੰਨੇ ਚਿਰ ਹੋ ਗਿਆ ਸੀ?
ਇਹ ਫਰਵਰੀ ਮਹੀਨੇ ਤੋਂ ਸੀ ਸਟਾਰਟ।
ਸਾਰੇ ਮਹੀਨੇ ਪ੍ਰੋਬਲਮ ਸੀ।
ਹਾਂਜੀ।
ਤੇ ਇਹਦੇ ਕਰਕੇ ਤੁਹਾਨੂੰ ਕੀ ਸਮੱਸਿਆ ਆ ਰਹੀ ਸੀ ਤੁਹਾਨੂੰ?
ਮੈਨੂੰ ਬੈਠਣ ਉੱਠਣ ਚ ਜ਼ਿਆਦਾ ਆਂਦੀ ਪਈ ਸੀ।
ਅੱਛਾ ਜੀ।
ਮੈਂ ਬੈਠ ਜਾਂਦੀ ਸੀ, ਫਿਰ ਮੇਰੇ ਤੋਂ ਉੱਠ ਨਹੀਂ ਸੀ ਹੁੰਦਾ, ਕੁੱਬੀ ਹੋ ਕੇ ਤੁਰਦੀ ਸੀ ਮੈਂ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਇੱਥੋਂ ਕਿੰਨੀ ਵਾਰ ਦਵਾਈ ਲੈਣ ਆਏ ਤੁਸੀਂ?
ਅਸੀਂ ਅੱਜ ਚੌਥੀ ਵਾਰ ਆਈ ਹਾਂ।
ਚੌਥੀ ਵਾਰ ਦਵਾਈ ਲੈਣ ਆਏ ਆ।
ਹਾਂਜੀ।
ਤੇ ਤੁਹਾਨੂੰ ਸੌ ਚੋਂ ਕਿੰਨੇ ਪਰਸੈਂਟ ਆਰਾਮ ਲੱਗਦਾ ਤੁਹਾਨੂੰ?
ਅਹ ਨੱਬੇ ਹੋ ਗਿਆ ਆ।
ਨੱਬੇ ਪਰਸੈਂਟ ਆਰਾਮ ਲੱਗਦਾ ਨਾ। ਤੇ ਸਾਡਾ ਸਟਾਫ ਬਾਰੇ ਕੋਈ ਕਹਿਣਾ ਚਾਹੁੰਦੇ?
ਸਟਾਫ ਬਹੁਤ ਵਧੀਆ ਆ।
ਅੱਛਾ, ਡਾਕਟਰ ਸਾਹਿਬ?
ਡਾਕਟਰ ਸਾਹਿਬ ਵੀ ਬਹੁਤ ਵਧੀਆ ਆ।
ਠੀਕ ਹੈ ਜੀ।
ਇੱਥੇ ਦਵਾਈ ਜਾਣੀ ਕਿ ਲੈਣੀ ਚਾਹੀਦੀ ਹੈ ਸਭ ਨੂੰ ਜਿਹਨੂੰ ਤਕਲੀਫ ਆ ਇਹ।
ਅੱਛਾ ਜੀ। ਅੱਛਾ, ਠੀਕ ਹੈ ਜੀ।
ਨਾਨਕ ਦੀ ਕਿਰਪਾ ਨਾਲ ਬਹੁਤ ਵਧੀਆ ਆ, ਸਟਾਫ ਵੀ ਵਧੀਆ ਆ।
ਠੀਕ ਹੈ ਜੀ।
ਦਵਾਈ ਵੀ ਵਧੀਆ ਆ।
ਠੀਕ ਹੈ, ਠੀਕ ਹੈ ਜੀ। ਸੰਗਤਾਂ ਕੁਝ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸੰਗਤਾਂ ਵੀ ਹੋਰ ਜਾਣੀ ਕਿ ਦਵਾਈ ਲਈ ਮੈਂ ਤਾਂ ਕਹਿੰਦੀ ਹਾਂ ਇੱਥੇ ਹੀ ਆਉਣ ਤਾਂ ਵਧੀਆ ਆ। ਕੋਈ ਖਾਸ ਪੈਸੇ ਨਹੀਂ ਲੱਗਦੇ ਹੈਗੇ।
ਠੀਕ ਹੈ। ਠੀਕ ਹੈ ਜੀ।
ਕਿ ਜਿੱਦਾਂ ਬਹੁਤ ਜ਼ਿਆਦਾ ਅਸੀਂ ਪੈਸੇ ਦੇ ਕੇ ਦਵਾਈਆਂ ਲਈਆਂ, ਆਦਮਪੁਰ ਲਈ ਆ ਮੈਂ।
ਅੱਛਾ ਜੀ।
ਅਹ, ਜਲੰਧਰ ਵੀ ਖਾਧੀ ਆ।
ਅੱਛਾ, ਠੀਕ ਹੈ ਜੀ।
ਤੇ ਕਠਾਰ ਵੀ ਖਾਧੀ ਆ, ਕਿ ਮੈਨੂੰ ਕੋਈ ਫਰਕ ਨਹੀਂ ਸੀ ਪਿਆ।
ਉੱਥੇ ਤੁਹਾਨੂੰ ਫਰਕ ਨਹੀਂ ਪਿਆ ਕੋਈ ਵੀ?
ਉੱਥੇ ਕੋਈ ਫਰਕ ਨਹੀਂ ਪਿਆ, ਇੱਥੇ ਦਵਾਈ ਖਾਣ ਨਾਲ ਵੀ ਫਰਕ ਪੈਂਦਾ ਹੈ।
ਹਾਂ, ਚਲੋ ਠੀਕ ਹੈ ਭੈਣ ਜੀ।
ਹਾਂਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।